ਦਿਵਾਲੀ ਸੀ ਤੇ ਪਟਾਕੇ ਚਲਾਉਣ ਵਾਸਤੇ ਪੈਸੇ ਨਹੀਂ ਹੈਗੇ। ਬੱਚੇ ਦੇ ਬੱਚੇ ਹੀ ਹੁੰਦੇ ਨੇ, ਪਟਾਕੇ ਚਲਾਣੇ ਆ, ਮਠਿਆਈ ਲਿਆਣੀ ਹੈ, ਪੈਸੇ ਨਹੀਂ ਸੀ ਹੈਗੇ।
ਜੀ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਕਿੰਨੇ ਹੈਗੇ ਨੇ? ਕਹਿੰਦੇ ਵੀ ਸੌ ਰੁਪਇਆ ਹੈਗਾ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਸੌ ਰੁਪਏ ਨਾਲ ਦਿਵਾਲੀ ਮਨਾਵਾਂਗੇ।
ਜੀ।
ਮੈਂ ਕਿਹਾ ਦੇਖੋ, ਆਪਾਂ ਅਗਰ ਬਰਫੀ ਲਿਆਣੀ ਹੈ ਤੇ ਉਹ ਆਪਾਂ ਤਿੰਨ ਚਾਰ ਜਾਣੇ ਆ ਤੇ ਇੱਕ ਇੱਕ ਟੁਕੜੀ ਖਾਣੀ ਨਾ, ਤੇ ਪੰਜਾਹ ਰੁਪਏ ਦੀ ਵੀ ਲੈਵਾਂਗੇ ਤੇ ਇੱਕ ਇੱਕ ਟੁਕੜੀ ਆਈ। ਤੁਸੀਂ ਦੋ ਕਿਲੋ ਵੀ ਲੈ ਆਓਗੇ, ਦਸ ਕਿਲੋ, ਤਦ ਵੀ ਆਪਾਂ ਇੱਕ ਇੱਕ ਹੀ ਖਾਣੀ ਨਾ, ਤੇ ਇਹਦੇ ਉਨੀ ਹੀ ਲੈ ਆਉਂਦੇ ਆ। ਬਰਫੀ ਲਿਆ ਪੰਜਾਹ ਰੁਪਏ ਦੀ, ਦੋ ਤਿੰਨ ਮੋਮਬੱਤੀਆਂ ਲਿਆਂਦੀਆਂ ਥੋੜਾ ਕਰਕੇ, ਤੇ ਉਹ ਆਪਾਂ ਦਿਵਾਲੀ ਬੜੀ ਵਧੀਆ ਫਸਟ ਕਲਾਸ, ਮਜ਼ਾ ਆਇਆ, ਮੱਥਾ ਟੇਕਿਆ। ਕਹਿੰਦਾ ਪਟਾਕੇ? ਮੈਂ ਕਿਹਾ ਪਟਾਕੇ ਅੱਜ ਤੁਸੀਂ ਜਿੰਨੇ ਚਲਾਓਗੇ ਉਨੇ ਕੋਈ ਵੀ ਨਹੀਂ ਚਲਾਏਗਾ। ਕਹਿੰਦੇ ਕਿੱਦਾਂ? ਮੈਂ ਫਿਰ ਉਹਨਾਂ ਨੂੰ ਕੋਠੇ ਤੇ ਲੈ ਗਿਆ, ਛੱਤ ਤੇ।
ਜੀ।
ਤੇ ਉਹ ਛੋਟੇ ਛੋਟੇ ਬੰਨੇ ਹੁੰਦੇ ਆ, ਨਾਲ ਦੇ ਪੜੋਸੀ ਉਹ ਅਮੀਰ ਸੀਗੇ। ਮੈਂ ਕਿਹਾ ਦੇਖੋ, ਹੁਣ ਤੁਸੀਂ ਇਹ ਸੋਚਣਾ ਹੈ ਕਿ ਜਿਹੜੇ ਇਹ ਪਟਾਕੇ ਚਲਾ ਰਹੇ ਨੇ ਨਾ, ਇਹ ਸਾਡੇ ਨੌਕਰ ਹੈਗੇ ਆ, ਕਿਉਂਕਿ ਅਸੀਂ ਆਪ ਨਹੀਂ ਚਲਾਣੇ, ਸਾਡੇ ਹੱਥ ਸੜ ਜਾਣਗੇ। ਇਹਨਾਂ ਨੂੰ ਹੁਣ ਆਪਾਂ ਜੋ ਕਵਾਂਗੇ ਉਹੀ ਪਟਾਕੇ ਚਲਾਣਗੇ, ਕਿ ਬੰਦੇ ਰੱਖੇ ਨਾ ਅੱਗੇ, ਆਪਾਂ ਆਪਾਂ ਕਿਉਂ ਚਲਾਈਏ?
ਵਾਹ।
ਉਹ ਜਿਹੜਾ ਚਲਾਣ ਲੱਗਦਾ ਸੀ ਨਾ, ਮੈਂ ਉਹੀ ਬੋਲਣਾ ਸ਼ੁਰੂ ਕਰਦਾ। ਜੋ ਉਹ ਉਹ ਅਨਾਰ ਚੁੱਕਣ ਲੱਗਦਾ ਸੀ, ਮੈਂ ਕਹਿੰਦਾ ਹਾਂ ਅਨਾਰ ਚੁੱਕ, ਹਾਂ ਠੀਕ ਹੈ, ਇਹਨੂੰ ਲਾ ਅੱਗ। <laughs> ਦੇਖਿਆ, ਜੋ ਉਹ ਜੋ ਨਹੀਂ ਕਰਦਾ, ਮੈਂ ਕਹਿੰਦਾ ਐ ਨਹੀਂ ਕਰਨਾ। ਉਹ ਆਪਾਂ ਉਹਨਾਂ ਕੋਲੋਂ ਸਾਰੀਆਂ ਹਵਾਈਆਂ ਜੇ ਉਹ ਸਾਰਾ। ਮੈਂ ਕਿਹਾ ਮਜ਼ਾ ਆਇਆ? ਉਹ ਬੜਾ ਮਜ਼ਾ ਆਇਆ ਉਹਨਾਂ ਨੂੰ। ਦਿਮਾਗ 'ਚ ਮੈਂ ਉਹਨਾਂ ਦੇ ਬੱਚਿਆਂ ਨੂੰ ਇਹ ਕਹਤਾ, ਜੇ ਤੁਸੀਂ ਇੰਜੋਏ ਕਰਨਾ ਤੁਸੀਂ ਇਦਾਂ ਹੀ ਕਰ ਲੈਣਾ।